ਭਾਈ ਆਪਾਂ ਜੀ
ਕਿਹੜਾ TV? V B T V, Punjab T V.
V B news Punjab.
ਦਰਬਾਰ ਤੇ ਆਉਂਦੇ ਆ ਤੇ ਜਿਹੜੇ ਚੰਗੇ ਮਾੜੇ ਲੇਖ ਨਾ ਸਾਰੇ, ਉਹ ਸਰਕਾਰਾਂ ਨੇ ਆਪ ਹੀ ਸੈੱਟ ਕਰ ਨਕੋਦਰ ਸ਼ਹਿਰ ਦੇ ਵਿੱਚ ਰੱਖੇ ਜਾਂਦੇ ਵੱਡੇ ਵੱਡੇ ਦਰਬਾਰ। ਹਰੇ ਰਸਤਾ ਮੈਨੂੰ ਜਾਨ ਤੋਂ ਪਿਆਰਾ ਏ।
ਕਿਉਂਕਿ ਇੱਥੇ ਹਾਜ਼ਰੀ ਲੱਗਣੀ ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਐਸੇ ਦਰਬਾਰ ਆ। ਜੈ ਮਸਤਾਂ ਦੀ, ਜੈ ਮਸਤਾਂ ਦਾ। ਅੱਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੀ ਛੱਬੀਵੀਂ ਸਾਲਾਨਾ ਬਰਸੀ ਸਾਈਂ ਹੰਸ ਦਰਵੇਸ਼ ਉਹਨਾਂ ਦੀ ਰਹਿਨੁਮਾਈ ਥੱਲੇ ਹੋ ਰਹੀ ਆ। ਛੱਬੀ ਤਰੀਕ ਨੂੰ ਕਵਾਲੀਆਂ ਹੋਣੀਆਂ ਤੇ ਸਤਾਈ ਤਰੀਕ ਨੂੰ ਜਿਹੜੀ ਆ ਚਾਦਰ ਦੀ ਰਸਮ ਅਦਾ ਹੋਣੀ ਆ। ਔਰ ਇਹਦੇ ਵਿੱਚ ਹਿੰਦੁਸਤਾਨ ਦੇ ਪ੍ਰਸਿੱਧ ਕਲਾਕਾਰ ਜੀ ਖਾਨ, ਕਰਾਮਤ ਅਲੀ ਜੀ ਔਰ ਕਮਲ ਖਾਨ ਜੀ ਇਹ ਆਪਣੀ ਹਾਜ਼ਰੀ ਲਵਾ ਰਹੇ ਆ। ਮੈਂ ਸਮੂਹ ਸੰਗਤ ਨੂੰ ਬੇਨਤੀ ਕਰਦਾ ਕਿ ਸਮੇਂ ਸਿਰ ਆ ਕੇ ਬਾਪੂ ਜੀ ਦੀ ਬਰਸੀ ਦੇ ਵਿੱਚ ਆ ਕੇ ਆਪਣੀ ਹਾਜ਼ਰੀ ਲਵਾਓ ਤੇ ਆਪਣਾ ਬਾਪੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਕਿੰਨੇ ਦਿਨ ਦਾ ਮੇਲਾ ਹੈਗਾ ਇਹ?
ਇਹ ਮੇਲਾ ਦੋ ਦਿਨ ਦਾ ਹੈ। ਛੱਬੀ ਤਰੀਕ ਨੂੰ ਜਿਹੜੀ ਆ ਕਵਾਲੀਆਂ ਜਿਹੜੀਆਂ ਕਰਾਮਤ ਅਲੀ ਸ਼ਾਹ ਸਾਹਿਬ ਤੋਂ ਸ਼ੁਰੂ ਹੋਣਗੀਆਂ ਔਰ ਸ਼ਾਮ ਨੂੰ ਸਤਾਈ ਤਰੀਕ ਸ਼ਾਮ ਨੂੰ ਚਾਰ ਵਜੇ ਚਾਦਰ ਦੀ ਰਸਮ ਸਾਈਂ ਹੰਸ ਦਰਵੇਸ਼ ਜੀ ਆਪਣੇ ਕਰ ਕਮਲਾਂ ਨਾਲ ਕਰਨਗੇ।
ਜਿਹੜੀ ਦੂਰ ਦਰਾਡੇ ਆਈ ਹੋਈ ਸੰਗਤਾਂ ਵਾਸਤੇ ਖਾਸ?
ਹਾਂ, ਸ- ਦੂਰ ਦਰਾਡੇ ਜਿੰਨੀਆਂ ਵੀ ਸੰਗਤਾਂ ਆਈਆਂ ਆ, ਉਹਨਾਂ ਲਈ ਸਾਰਾ ਲੰਗਰ ਦਾ, ਖਾਣ ਪੀਣ ਦਾ, ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕੀਤਾ ਆ ਔਰ ਕਿਸੇ ਵੀ ਕਿਸਮ ਦੀ ਜਿਹੜੀ ਹੈਗੀ ਆ ਸੰਗਤ ਨੂੰ ਦਿੱਕਤ ਨਹੀਂ ਆਊਗੀ। ਔਰ ਪੁਲਿਸ ਪ੍ਰਸ਼ਾਸਨ ਦਾ ਹਰ ਜਗ੍ਹਾ ਦੇ ਉੱਤੇ ਜਿੱਥੇ ਜਿੱਥੇ ਵੀ ਸੰਗਤ ਜ- ਅ, ਪਹੁੰਚੀ ਹੋਈ ਆ, ਉੱਥੇ ਉੱਥੇ ਸਾਰਾ ਹੀ ਖਾਣ ਪੀਣ ਦਾ, ਪਾਣੀ ਦਾ ਸਾਰਾ ਇੰਤਜ਼ਾਮ ਕੀਤਾ ਗਿਆ ਹੈ। ਔਰ ਮੈਂ ਫਿਰ ਇੱਕ ਵਾਰੀ ਸਮੂਹ ਸੰਗਤ ਨੂੰ ਇਹੀ ਬੇਨਤੀ ਕਰਦਾ ਹਾਂ ਵੀ ਤੁਸੀਂ ਆ ਕੇ ਆਪਣਾ ਬਾਪੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਠੀਕ ਹੈ।
ਅ, ਹਾਂਜੀ, ਜੈ ਮਸਤਾਂ ਦੀ, ਜੈ ਅਲਮਸਤਾਂ ਦੀ। ਬਾਪੂ ਲਾਲ ਬਾਦਸ਼ਾਹ ਜੀ ਦਾ ਅੱਜ ਬਰਸੀ ਜਿਹੜੀ ਆ ਮਨਾਈ ਜਾ ਰਹੀ ਆ, ਇਹ ਛੱਬੀਵੀਂ ਬਰਸੀ ਆ ਔਰ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ ਆ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਅਤੇ ਔਰ ਹਰ ਤਰ੍ਹਾਂ ਦਾ ਇੱਥੇ ਇੰਤਜ਼ਾਮ ਕੀਤਾ ਹੁੰਦਾ ਸਾਡਾ, ਲੰਗਰ ਪਾਣੀ ਦਾ, ਚਾਹ ਪਾਣੀ, ਹੋਰ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਸੰਗਤ ਨੂੰ, ਉਹ ਅਸੀਂ ਬ ਪ੍ਰੋਵਾਈਡ ਕਰੀਦੀ ਆ। ਅਤੇ ਇਹ ਸੰਗਤ ਨੂੰ ਬੇਨਤੀ ਆ ਵੀ ਤੁਸੀਂ ਹੁੰਮ ਹੁਮਾ ਕੇ ਪਹੁੰਚੋ ਅਤੇ ਆਣ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਰਜਿੰਦਰ ਸਿੰਘ ਆ ਜੀ।
ਠੀਕ ਹੈ। ਹਾਂਜੀ ਪ੍ਰਧਾਨ ਜੀ।
ਦੂਰ ਦੁਰਾਡੇ ਤੋਂ ਜਿੰਨੀ ਵੀ ਸੰਗਤ ਬਾਪੂ ਲਾਲ ਬਾਦਸ਼ਾਹ ਜੀ ਦੇ ਦਰਬਾਰ ਦੇ ਵਿੱਚ ਆਈ ਆ, ਉਹਨਾਂ ਦੇ ਲਈ ਹਰ ਪ੍ਰਬੰ- ਪ੍ਰਬੰਧ ਜਿਹੜਾ ਉਹ ਕੀਤਾ ਗਿਆ ਆ, ਜਿਵੇਂ ਕਿ ਬਲੱਡ ਕੈਂਪ ਡੋਨੇਟ ਕੀਤਾ ਗਿਆ ਆ ਇਹ ਕਮੇਟੀ ਵੱਲੋਂ, ਔਰ ਦੂਸਰਾ ਨੰਬਰ ਇਹ ਆ ਵੀ ਦਵਾਈਆਂ ਸਾਰੀਆਂ ਇਹਦਾ ਇੰਤਜ਼ਾਮ ਕੀਤਾ ਗਿਆ। ਐਮਰਜੈਂਸੀ ਜੇ ਵੀ ਕਿਸੇ ਵੀ ਤੇ ਸੰਗਤ ਦੇ ਬੰਦੇ ਨੂੰ ਲੋੜ ਪੈਂਦੀ ਆ ਤੇ ਅਸੀਂ ਲ- ਜਿਹੜੇ ਉੱਥੇ ਕੈਂਪ ਦੋਨੇ ਲਾਏ ਹੋਏ ਆ, ਜੇ ਕਿਸੇ ਨੇ ਬਲੱਡ ਕੈਂਪ ਲਾਉ ਦੇਣਾ, ਬਲੱਡ ਦੇਣਾ ਹੋਵੇ ਜਾਂ ਲੈ ਵੀ ਕਿਸੇ ਨੇ ਕੋਈ ਐਮਰਜੈਂਸੀ ਦਵਾਈ ਦੀ ਲੋੜ ਪਵੇ, ਉਹ ਵੀ ਸੁਵਿਧਾ ਇੱਥੇ ਜਿਹੜੀ ਆ ਕਮੇਟੀ ਵੱਲੋਂ ਅ, ਕੀਤੀ ਗਈ ਆ।
ਠੀਕ ਹੈ।